ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਖੜੇ ਸੀ ਜੀ ਅੱਜ ਛਾਹੜ ਪਿੰਡ। ਛਾਹੜ ਪਿੰਡ ਆਪਾਂ ਕਿਉਂ ਖੜੇ ਸੀ, ਆਜੋ ਫਿਰ। ਤੇ ਇੱਥੇ ਭਰਾ ਇੱਕ ਨਾ ਮਾਲਿਸ਼ ਕਰਦਾ ਹੈ ਨਾ, ਅ, ਪੂਰੇ ਜਿਨ੍ਹਾਂ ਦੇ ਜਿਵੇਂ ਅ, ਗੋਡੇ ਦਰਦ ਹੁੰਦੇ ਨੇ ਅ, ਜਾਂ ਕਿਤੇ ਹੋਰ ਦਰਦ ਹੁੰਦਾ ਹੈ, ਉਹ ਦਰਦ ਦਾ ਹੈ ਨਾ ਵਧੀਆ ਇੱਕ ਪੱਕੇ ਤੌਰ 'ਤੇ ਇਲਾਜ ਕਰ ਦਿੰਦਾ ਬਾਈ। ਹੁਨਰ ਕਿਸੇ 'ਚ ਵੀ ਹੋ ਸਕਦਾ ਅਤੇ ਕਿੱਥੇ ਵੀ ਹੋ ਸਕਦਾ, ਉਹ ਬਾਈ 'ਚ ਹੈਗਾ, ਕਿਉਂਕਿ ਅ, ਬਹੁਤ ਜਾਣੇ ਹੈ ਨਾ ਮੈਨੂੰ ਮਿਲੇ ਤਾਂ ਮੈਨੂੰ ਫਿਰ ਸਪੈਸ਼ਲ ਉਰੇ ਆਉਣਾ ਪੈ ਗਿਆ ਹੈ ਨਾ, ਵੀ ਬਹੁਤ ਜਾਣੇ ਵੀ ਹਾਂ ਯਾਰ ਵਾਕਈ ਫਰਕ ਹੈ। ਤਾਂ ਆਪਾਂ ਬਾਈ ਤੋਂ ਵੀ ਪੁੱਛਦੇ ਹਾਂ ਵੀ ਕੀ ਕੁਛ ਹੈ ਨਾ, ਕਿਵੇਂ ਮਾਲਿਸ਼ ਕਰਦੇ ਨੇ ਅਤੇ ਕਿਹੜਾ ਕਿਹੜਾ ਦਰਦ ਠੀਕ ਕਰ ਦਿੰਦੇ ਨੇ ਹੈ ਨਾ, ਅਤੇ ਕਿੰਨਾ ਟਾਈਮ ਕਰਾਉਣਾ, ਕੀ ਦਵਾਈ ਦਿੰਦੇ ਨੇ। ਆ ਜਾਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ।
ਅਤੇ ਬਾਈ ਜੀ ਜਿਵੇਂ ਅ, ਸੁਣਿਆ ਹੈ ਨਾ, ਮੈਂ ਵੀ ਤਾਂ ਆਇਆ, ਮੈਨੂੰ ਅ, ਤਿੰਨ ਚਾਰ ਜਣਿਆਂ ਦੇ ਕਾਲ ਆ ਗਏ ਸੀਗੇ, ਫਿਰ ਮੈਂ ਕਿਹਾ ਚੱਲ ਯਾਰ ਬਾਈ ਨੂੰ ਦੇਖੀਏ ਹੈ ਨਾ, ਅ, ਕਿਸੇ ਕੋਈ ਠੀਕ ਹੋਇਆ ਸੀਗਾ।
ਹਾਂਜੀ ਬਾਈ।
ਅਤੇ ਅਤੇ ਤੁਸੀਂ ਅ, ਜਿਵੇਂ ਕਿਵੇਂ ਕਰਦੇ ਹੋ, ਕੀ ਪ੍ਰੋਸੈਸ ਹੈ ਤੁਹਾਡੇ ਇਸ ਚੀਜ਼ ਦਾ ਅਤੇ ਕਾਹਦਾ ਕਾਹਦਾ ਦਰਦ ਤੁਸੀਂ ਠੀਕ ਕਰ ਦਿੰਦੇ ਹੋ?
ਪਹਿਲਾਂ ਬਾਈ ਮੈਂ ਜਿਹੜਾ ਤੇਲ ਬਣਾਉਣਾ ਹੈ, ਇਹ ਵੀ ਅਸੀਂ ਆਪਦਾ ਬਣਾਉਂਦੇ ਹੈਗੇ।
ਅੱਛਾ ਜੀ। ਠੀਕ ਹੈ ਬਾਈ।
ਤੇ ਇੱਕ ਨਾਲ ਦਵਾਈ ਦਿੰਦੇ ਹਾਂ ਦੇਸੀ ਜੜੀਆਂ ਬੂਟੀਆਂ ਦੀ, ਉਹ ਵੀ ਅਸੀਂ ਆਪਦੀ ਬਣਾਉਂਦੇ ਹਾਂ ਬਾਈ।
ਦੇਸੀ ਜੜੀ ਬੂਟੀਆਂ ਦੀ ਇੱਕ ਤਾਂ ਦਵਾਈ ਦਿੰਦੇ ਹੋ ਨੋਰਮਲ ਹੈ ਨਾ?
ਹਾਂਜੀ ਹਾਂਜੀ ਹਾਂਜੀ, ਉਹ ਬਾਈ ਜਿਵੇਂ ਬੈਬਾਦੀ ਲਈ ਹੁੰਦੀ ਹੈਗੀ, ਜਿਵੇਂ ਗੋਡਿਆਂ 'ਚ ਦਰਦ ਹੁੰਦਾ ਅੱਜ ਕੱਲ੍ਹ, ਬੈਬਾਦੀ ਲਈ ਜ਼ਿਆਦਾ ਹੁੰਦਾ, ਖਾਣੇ ਖਾਣੇ ਖਰਾਬ ਹੋ ਰਹੇ ਨੇ ਵੀਰੇ।
ਅੱਛਾ। ਹਾਂ, ਖਾਣੇ ਆਪਣੇ ਖਰਾਬ ਨੇ, ਉਹਦੇ ਕਰਕੇ ਚੱਕਰ ਪੈ ਜਾਂਦਾ।
ਹਾਂਜੀ, ਤੇ ਬਾਈ ਦਰਦ ਕਿਸੇ ਦੇ ਵੀ ਕਿਤੇ ਵੀ ਹੈ, ਲੱਤ 'ਚ, ਗੋਡੇ 'ਚ, ਮੋਢੇ 'ਚ, ਤੇ ਬਾਈ ਆਪਾਂ ਦੋ ਤੋਂ ਤਿੰਨ ਮਾਲਸ਼ਾਂ ਕਰਨੀਆਂ ਪੈਂਦੀਆਂ ਨੇ, ਜੇ ਕਹੀਏ ਵੀ ਇੱਕ 'ਚ ਤਾਂ ਨਹੀਂ ਠੀਕ ਆਉਂਦਾ, ਫਰਕ ਪੈ ਜਾਂਦਾ ਵੀਰੇ।
ਠੀਕ ਹੈ। ਠੀਕ ਹੈ। ਅੱਛਾ।
ਦੋ ਤੋਂ ਤਿੰਨ ਮਾਲਸ਼ਾਂ 'ਚ ਆਪਾਂ ਗਰੰਟੀ ਲੈਂਦੇ ਬਾਈ, ਦਰਦ ਗਾਇਬ ਕਰ ਦਾਂਗੇ।
ਠੀਕ ਹੈ।
ਕਿੰਨਾ ਮਰਜ਼ੀ ਪੁਰਾਣਾ ਦਰਦ ਆ, ਸੌ ਪਰਸੈਂਟ ਗਰੰਟੀ।
ਸੌ ਸੌ ਪਰਸੈਂਟ ਗਾਇਬ ਕਰ ਦਿਓ।
ਗਰੰਟੀ। ਹਾਂਜੀ, ਹੁਣ ਤੁਸੀਂ ਆਹ ਬੈਠੇ ਨੇ ਬਾਈ ਜੀ ਬਾਰੇ ਇਹਨਾਂ ਨੂੰ ਪੁੱਛ ਲਓ, ਤੇ ਜਿਹੜੇ ਆਹ ਬਜ਼ੁਰਗ ਨੇਗੇ ਇਹ ਬਹੁਤ ਦੂਰੋਂ ਆਏ ਨੇ ਬਾਈ, ਇਹਨਾਂ ਨੂੰ ਪੁੱਛੋ ਵੀ ਕਿੱਥੋਂ ਕਿੱਥੋਂ ਦਵਾਈਆਂ ਖਾ ਲਈਆਂ, ਤੇ ਇਹ ਆਏ ਤਾਂ ਬਾਈ ਤੀਜੀ ਵਾਰੀ ਨੇ ਲੈ ਕੇ ਢੂਹੀ ਤੋਂ ਪੈਰ ਦੀ ਅੱਡੀ ਤੇ ਇੱਕ ਦਰਦ ਹੁੰਦਾ, ਤੇ ਆਪ ਹੀ ਪੁੱਛ ਲਓ ਬਾਈ ਇਹਨਾਂ ਨੂੰ ਕੀ ਕਹਿੰਦੇ ਨੇ।
ਅਤੇ ਠੀਕ ਹੈ। ਠੀਕ ਹੈ। ਠੀਕ ਹੈ। ਅਤੇ ਲਓ ਜੀ ਦੋਸਤੋ ਹੈ ਨਾ, ਅਤੇ ਕਹਿੰਦੇ ਵੀ ਪੂਰਾ ਹੈ ਨਾ, ਕੋਈ ਇਹੋ ਜਿਹੀ ਗੱਲ ਨਹੀਂ, ਤੁਸੀਂ ਆ ਕੇ ਦੇਖੋ, ਤੁਹਾਨੂੰ ਬਾਈ ਗਰੰਟੀ ਦੇਊਗਾ ਪੂਰੀ ਅਤੇ ਵੀ ਹਾਂ ਵੀ ਮੈਂ ਠੀਕ ਕਰਕੇ ਦਊਂ। ਇਹ ਹੁਨਰ ਕਿਸੇ 'ਚ ਵੀ ਹੈ ਨਾ, ਤੁਹਾਨੂੰ ਦੱਸਿਆ ਕਦੋਂ ਵੀ ਕਿਤੇ ਵੀ ਹੋ ਸਕਦਾ ਹੁੰਦਾ ਇਹ। ਇਹ ਜ਼ਰੂਰੀ ਗੱਲ ਨਹੀਂ, ਆਪਾਂ ਕਈ ਕਹਿ ਦਿੰਦੇ ਨੇ ਵੀ ਯਾਰ ਐਂ ਤਾਂ ਵੱਡੇ ਵੱਡੇ ਹਸਪਤਾਲ ਬੰਦ ਹੋ ਜਾਣਗੇ ਜੀ, ਆਹ ਗੱਲ ਹੋ ਜੂ, ਵਾਹ ਹੋ ਜੂ, ਪਰ ਨਹੀਂ, ਇਹ ਗੁਣ ਕ ਕਿਸੇ ਵੀ ਚੀਜ਼ 'ਚ ਹੈ ਨਾ, ਛੋਟੀ ਤੋਂ ਛੋਟੀ ਚੀਜ਼ 'ਚ ਵੀ ਆਪਾਂ ਜਿਵੇਂ ਕਹਿੰਦੇ ਹਾਂ ਸਵਾਹ ਦੀ ਚੁੰਡੀ ਨਾਲ ਠੀਕ ਹੋ ਜਾਂਦੇ ਹਾਂ, ਵੱਡੀਆਂ ਵੱਡੀਆਂ ਆਪਾਂ ਦਵਾਈਆਂ ਲੈ ਲੈਂਦੇ ਹਾਂ, ਉਦੋਂ ਨਹੀਂ ਠੀਕ ਹੁੰਦੇ। ਤਾਂ ਇਹੀ ਚੱਕਰ ਹੈ ਹੈ ਨਾ ਬਾਈ ਦੀ ਦਵਾਈ 'ਚ ਅਤੇ ਬਾਈ ਦੀ ਮਾਲਿਸ਼ 'ਚ। ਅਤੇ ਬਾਕੀ ਆਪਾਂ ਗੱਲਬਾਤ ਵੀ ਕਰਦੇ ਹਾਂ ਨਾ ਜਿਨ੍ਹਾਂ ਦਾ ਦਰਦ ਠੀਕ ਹੋਇਆ ਹੈ ਨਾ।
ਸਿੱਧੇ ਹੋ ਬਾਈ,
ਅਤੇ ਆਹ ਆਪਾਂ ਬਾਪੂ ਨਾਲ ਗੱਲ ਕਰਦੇ ਹਾਂ ਪਹਿਲਾਂ ਤਾਂ ਵੀ ਕੀ ਕਹਿੰਦੇ ਨੇ ਇਹ। ਹਾਂ ਬਾਪੂ, ਕਿਹੜੇ ਪਿੰਡ 'ਚੋਂ, ਕੀ ਨਾਮ ਹੈ ਪਹਿਲਾਂ ਤਾਂ ਆਪਣਾ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ।
ਹਾਂ।
ਐਂ ਕਰ ਲਓ ਜੀ।
ਅਤੇ ਕਿਹੜੇ ਪਿੰਡ 'ਚੋਂ?
ਖਡਾਲ ਪਿੰਡ ਹੈ ਜੀ, ਬਰੇਟੇ ਕੋਲੇ।
ਬਰੇਟਿਆਂ ਕੋਲੇ ਆਏ ਹੋ?
ਹਾਂ।
ਅੱਛਾ, ਐਡੀ ਦੂਰੋਂ ਆਏ ਹੋ ਇੱਥੇ?
ਬਹੁਤ ਦੂਰੋਂ ਆਏ, ਦੱਸ ਪੈ ਗਈ ਜੀ, ਫਿਰ ਆਉਣਾ ਲੱਗਿਆ।
ਤੇ ਕਿਵੇਂ ਅ, ਫਰਕ ਹੈ ਜਿਵੇਂ?
ਹਾਂ, ਫਰਕ ਹੈ ਜੀ, ਮੈਂ ਹੁਣ ਤੀਜੀ ਵਾਰੀ ਆਇਆ।
ਤੀਜੀ ਵਾਰੀ ਆਏ ਹੋ, ਪੂਰਾ ਫਰਕ ਹੈ?
ਹਾਂ, ਪੂਰਾ ਹੈ ਜੀ।
ਪਹਿਲਾਂ ਕਿੱਥੋਂ ਲਈ ਸੀ ਦਵਾਈ ਇੱਥੇ?
ਪਾਲਾ ਦਾ ਦੁਨੀਆ ਕਰਦੀ ਜੀ।
ਅੱਛਾ, ਗੱਲ ਜੀ ਨਹੀਂ ਬਣੀ।
ਬਣੀ ਨਹੀਂ ਜੀ।
ਤੇ ਬਾਈ ਦਾ ਫਿਰ ਪਤਾ ਕਿੱਥੋਂ ਲੱਗਿਆ ਵੀ ਬਾਈ ਕਰਦਾ?
ਪਤਾ ਉੱਥੇ ਰਿਸ਼ਤੇਦਾਰੀ ਮਾ ਅੱਗੇ ਅੱਗੇ ਪਤਾ ਲੱਗਿਆ ਜੀ।
ਉੱਥੇ ਅੱਗੇ ਕੋਈ ਗਿਆ ਹੋਣਾ, ਅੱਗੇ ਦੀ ਅੱਗੇ, ਹਨਾ?
ਹਾਂ, ਕੋਈ ਦਵਾਈ ਲੈ ਕੇ ਗਿਆ ਤਾ।
ਬਸ ਐਂ ਚੱਲਦਾ ਹੁੰਦਾ ਇਹ ਕੰਮ।
ਹਾਂ, ਅੱਗੇ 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 ਗਿਆ ਜੀ।
ਤੇ ਲਓ ਜੀ, ਬਾਬਾ ਕਹਿੰਦਾ ਆਪਾਂ ਠੀਕ ਠਾਕ ਹੈ।
ਹੂੰ।
ਤੇ ਆਪਾਂ ਬਾਹਰ ਵੀ ਪੁੱਛਦੇ ਹਾਂ, ਹਨਾ। ਸੀਗਾ ਬੇਬੇ, ਤੇ ਤੁਸੀਂ ਇੱਥੇ ਫਿਰ ਦਵਾਈ ਲੈਣ ਆਏ ਸੀ?
ਸਤਿ ਸ੍ਰੀ ਅਕਾਲ ਪੁੱਤ। ਹਾਂ ਜੀ।
ਤੇ ਅ, ਕੀ ਨਾਮ ਹੈ ਪਹਿਲਾਂ ਆਪਣਾ?
ਅੰਗਰੇਜ਼ ਕੌਰ ਜੀ।
ਅੰਗਰੇਜ਼ ਕੌਰ।
ਹਾਂ ਜੀ।
ਤੇ ਕਿਹੜੇ ਪਿੰਡ ਤੋਂ ਆਏ ਹੋ?
ਖੜਿਆਲ ਤੋਂ, ਸੁਨਾਮ ਲਵੇ।
ਸੁਨਾਮ ਲਵੇ ਆਏ, ਖੜਿਆਲ।
ਹਾਂ ਜੀ।
ਠੀਕ ਹੈ। ਤੇ ਕਿਵੇਂ ਫਿਰ ਤੁਹਾਨੂੰ ਪਤਾ ਲੱਗਿਆ ਬਾਈ ਦਾ?
ਸਾਨੂੰ ਵੀ ਬਸ ਕੋਈ ਦਵਾਈ ਲੈ ਕੇ ਗਿਆ ਤੀ।
ਅੱਛਾ,
ਮਸਾ ਮਾਲਸ਼ ਕਰਾ ਕੇ ਗਿਆ ਤੀ, ਉਹਨੇ ਦੱਸਿਆ ਤੀ ਉਹਨੂੰ ਫਰਕ ਪੈ ਗਿਆ।
ਉਹਨੂੰ ਫਰਕ ਪੈ ਗਿਆ।
ਹਾਂ, ਅਸੀਂ ਤਾਂ ਆ ਗਏ ਜੀ।
ਲ- ਦੋਸਤੋ, ਇਹ ਇੱਕ ਨੈਟਵਰਕਿੰਗ ਦਾ ਹੀ ਕੰਮ ਹੁੰਦਾ ਹੈ ਵੀ ਜਦੋਂ ਅੱਗੇ ਤੋਂ ਅੱਗੇ ਬੰਦਾ ਠੀਕ ਹੁੰਦਾ, ਉਹਨੂੰ ਦੱਸ ਪੈਂਦੀ ਹੈ, ਤਾਂ ਬੰਦਾ ਉੱਥੇ ਆਟੋਮੈਟਿਕ ਪਹੁੰਚ ਜਾਂਦਾ ਹੈ ਨਾ। ਉਵੇਂ ਹੀ ਬੇਬੇ ਆਈ ਹੋਈ ਆ ਉਰੇ। ਤੇ ਬਾਈ ਨਾ ਅ, ਇੱਕ ਲੈ ਕੇ ਆਉਂਦਾ ਹੁੰਦਾ ਉਰੇ, ਹੈ ਨਾ, ਅ, ਜਿਵੇਂ ਅ, ਆਟੋ ਐਪ ਬਾਈ ਦਾ, ਇਹ ਤੋਂ ਵੀ ਪਤਾ ਬਾਈ ਅ, ਕਿੰਨੇ ਕੁ ਬੰਦੇ ਲੈ ਕੇ ਆਉਂਦੇ ਹੁੰਦੇ ਤੁਸੀਂ?
ਵੀਰੇ ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਵੀਰ ਜੀ ਮੈਂ ਬੰਦੇ ਬਹੁਤ ਵਧੀਆ ਲੈ ਕੇ ਆ ਗਿਆ ਜੀ, ਅਤੇ ਬਹੁਤ ਬੰਦੇ ਲੋਟ ਵੀ ਆਉਂਦੇ ਨੇ।
ਸਤਿ ਸ਼੍ਰੀ ਅਕਾਲ। ਠੀਕ ਹੈ। ਠੀਕ ਹੈ।
ਬਾਈ ਵਧੀਆ ਮਾਲਸ਼ ਕਰਦਾ, ਪਿਆਰ ਨਾਲ ਕੰਮ ਕਰਦਾ ਸਾਰਾ, ਅਤੇ ਵਧੀਆ ਬੰਦੇ ਆਉਂਦੇ, ਅੱਜ ਵੀ ਆਏ ਨੇ ਦੋ ਤਿੰਨ ਬੰਦੇ, ਨਵੇਂ ਨਵੇਂ ਬੰਦੇ ਆਏ ਨੇ।
ਠੀਕ ਹੈ।
ਪਹਿਲੇ ਵੀ ਆਏ ਹਾਂ ਜੀ ਹਾਂ, ਪਹਿਲਾਂ ਵੀ ਲੈ ਕੇ ਆਏ ਇੱਕ ਦੋ ਬੰਦੇ, ਅਤੇ ਆਉਂਦੇ ਰਹਿਣੇ, ਇੱਕ ਦੋ ਦਿਨ ਬਾਅਦ ਗੇੜਾ ਲੱਗਦੇ ਰਹਿੰਦਾ ਜੀ ਆਪਣਾ।
ਅੱਛਾ, ਨਵੇਂ ਬੰਦੇ ਅੱਜ ਵੀ ਆਏ ਨੇ। ਠੀਕ ਹੈ। ਓਕੇ ਓਕੇ। ਵੀ ਜਿਵੇਂ ਤੇਰੇ ਨਾਲ, ਜਿਵੇਂ ਤੂੰ ਜਾਂਦਾ ਹੈ, ਤੇਰੇ ਨਾਲ ਸਵਾਰੀਆਂ ਜਾਂਦੇ ਜਾਂਦੇ ਗੱਲਾਂ ਬਾਤਾਂ ਕੀ ਕਰਦੀਆਂ ਵੀ ਠੀਕ ਹੈ, ਹੈ ਨਾ?
ਹਾਂ ਹਾਂ, ਕਹਿੰਦੇ ਦੱਸਦੇ ਸਵਾਰੀਆਂ ਸਾਰੀ ਗੱਲ ਕਹਿੰਦੇ ਨੇ ਵੀ ਬਹੁਤ ਵਧੀਆ ਬਾਈ ਨਾ ਮਾਲਸ਼ ਵਧੀਆ ਕਰਦਾ, ਅਤੇ ਦੱਸਦੇ ਵੀ ਨੇ ਵੀ ਬਹੁਤ ਫਰਕ ਆ ਸਾਨੂੰ।
ਠੀਕ। ਅੱਛਾ, ਵੀ ਫਰਕ ਪੈਂਦਾ।
ਹਾਂ।
ਮੇਨ ਮੇਨ ਮਕਸਦ ਹੈ ਆਪਣਾ ਫਰਕ ਪੈਣ ਦਾ, ਹੈ ਨਾ।
ਹਾਂਜੀ ਹਾਂ।
ਤੇ ਬਾਈ ਇਸ ਤਰ੍ਹਾਂ ਦਾ, ਹੈ ਨਾ, ਤੇਲ ਬਣਾਉਂਦਾ ਘਰੇ ਇਹ ਘਰੇ ਅ, ਇਹ ਬਾਈ ਘਰੇ ਹੀ ਬਣਾਉਂਦੇ ਹੋ ਤੇਲ ਐਵੇਂ?
ਹਾਂਜੀ ਬਾਈ, ਘਰੇ ਬਣਾਉਂਦੇ।
ਠੀਕ ਹੈ। ਤੇ ਕੋਈ ਅੰਗਰੇਜ਼ੀ ਦਵਾਈ ਕੋਈ ਸੇ ਯੂਜ਼ ਤਾਂ ਨਹੀਂ ਕਰਦੇ?
ਨਹੀਂ ਬਾਈ, ਕਿਸੇ ਤਰ੍ਹਾਂ ਦੀ ਨਾ ਬਾਈ, ਕਿਸੇ ਵੀ ਤਰ੍ਹਾਂ ਦੀ ਕੋਈ ਦੇ।
ਕੋਈ ਦਰਦ ਵਗੈਰਾ ਦੀ? ਬਈ ਦੇਸੀ ਦਵਾਈ, ਹੈ ਨਾ, ਬਿਲਕੁਲ ਇੱਕ ਦੇਸੀ ਤਰੀਕਿਆਂ ਨਾਲ ਬਾਈ ਮਾਲਿਸ਼ ਕਰਦਾ ਹੈ ਨਾ। ਕੋਈ ਹੈ ਨਾ ਵੀ ਐਡਾ ਵੀ ਆਪਾਂ ਕਹਿ ਦਈਏ ਵੀ ਹੈ ਨਾ ਕੋਈ ਦਰਦ ਦੀ ਦਵਾਈ ਦੇਤੀ ਜਾਂ ਹੋਰ ਗੱਲਬਾਤ ਕਰਤੀ। ਅਤੇ ਜਿਹੜਾ ਖਾਣ ਨੂੰ ਦਵਾਈ ਦਿੰਦਾ ਉਹ ਵੀ ਬਾਈ ਨੇ ਦੱਸ ਹੀ ਦਿੱਤਾ, ਬਿਲਕੁਲ ਦੇਸੀ ਤਰੀਕੇ ਨਾਲ ਹੈ ਨਾ ਬਣਾਈ ਜਾਂਦੀ ਆ ਉਹ। ਅਤੇ ਕਈ ਲੋਕ ਹੈ ਨਾ ਜਦੋਂ ਬਹੁਤ ਜਗ੍ਹਾ ਜਾ ਕੇ ਠੀਕ ਨਹੀਂ ਹੁੰਦੇ ਤਾਂ ਹੋ ਸਕਦਾ ਇੱਥੇ ਆ ਕੇ ਉਹਨਾਂ ਨੂੰ ਸੌ ਪਰਸੈਂਟ ਹੈ ਨਾ ਠੀਕ ਹੋ ਜਾਣ। ਅ, ਜਿਵੇਂ ਦਰਦ ਦੁਰਦ ਹੈ ਨਾ, ਦੁਬਾਰੇ ਦੱਸ ਦਿਓ ਕਾਹਦਾ ਕਾਹਦਾ ਦਰਦ ਹੋਵੇ, ਕਿਵੇਂ ਹੋਵੇ।
ਦਰਦ ਬਾਈ ਗੋਡੇ 'ਚ, ਮੋਢੇ 'ਚ, ਲੱਤ 'ਚ, ਕਿਤੇ ਵੀ ਦਰਦ ਆ, ਪੁਰਾਣੇ ਤੋਂ ਪੁਰਾਣਾ ਦਰਦ ਆ, ਖਤਮ ਕਰ ਦਾਂਗੇ ਬਾਈ ਆਪਾਂ ਮਾਲਸ਼ ਨਾਲ ਤੇ ਦਵਾਈ ਦੀ ਮਦਦ ਨਾਲ।
ਠੀਕ ਹੈ।
ਦਵਾਈ ਵੈਵਾਦੀ ਦੇ ਲਈ ਆ ਬਾਈ, ਜੜੀਆਂ ਬੂਟੀਆਂ ਦੀ, ਹੋਰ ਕੋਈ ਕੋਈ ਕਿਸੇ ਵੀ ਤਰ੍ਹਾਂ ਦੀ ਗੋਲੀ ਗੱਫਾ ਕੁਛ ਨਹੀਂ ਹੈਗਾ। ਤੇ ਤੇਲ ਆ ਬਾਈ ਜਿਹੜਾ ਉਸੇ 'ਚ ਹੀ ਆ, ਜੋ ਕੁਛ ਹੈਗਾ ਉਹ ਖਤਮ ਦੱਸ ਦੂਗਾ ਸਾਰਾ ਕੁਛ।
ਤੇ ਲਓ ਜੀ, ਕਰ ਦਿਓ ਵੀਡੀਓ ਸ਼ੇਅਰ। ਤੇ ਇੱਕ ਬਾਈ ਜੀ, ਅ, ਜਿਵੇਂ ਕਦੋਂ ਕਿੰਨੇ ਤੋਂ ਕਿੰਨੇ ਵਜੇ ਤੱਕ ਲੋਕ ਆਉਣ, ਹਨਾ, ਜੇ ਕਿਸੇ ਨੇ ਆਉਣਾ ਹੋਵੇ?
ਬਾਈ ਹਰ ਰੋਜ਼ ਅੱਠ ਤੋਂ ਲੈ ਕੇ ਪੰਜ ਵਜੇ ਤੱਕ ਜਦੋਂ ਮਰਜ਼ੀ ਆ ਜਾਣ।
ਅੱਠ ਤੋਂ ਲੈ ਕੇ ਪੰਜ ਵਜੇ ਤੱਕ।
ਹਾਂਜੀ ਬਾਈ, ਐਤਵਾਰ ਨੂੰ ਨਾ ਆਉਣ ਬਾਈ।
ਵੀ ਇਕੱਲੇ ਵੀ ਐਤਵਾਰ ਨੂੰ ਨਾ ਆਉਣ।
ਹਾਂ, ਜੇ ਕੋਈ ਜ਼ਿਆਦਾ ਦੁਖੀ ਆ ਬਾਈ ਤਾਂ ਫੋਨ ਕਰ ਲਏ ਪਹਿਲਾਂ, ਹੈ ਨਾ। ਕਈ ਵਾਰੀ ਆਪਾਂ ਉਰੇ ਆ ਜਾਏ ਅਗਲਾ, ਇੱਕ ਦਾ ਦੁੱਖ ਦਾ ਮਾਰਿਆ, ਇੱਕ ਆਪਾਂ ਨਾ ਮਿਲੀਏ, ਔਖਾ ਹੋ ਜਾਂਦਾ ਬਾਈ।
ਬਾਈ ਦਾ ਨੰਬਰ ਨੀਚੇ ਚੱਲ ਰਿਹਾ ਹੈ ਨਾ, ਐਤਵਾਰ ਨੂੰ ਨਾ ਆਉਣ, ਫਿਰ ਵੀ ਜੇ ਕੋਈ ਜ਼ਿਆਦਾ ਪ੍ਰੋਬਲਮ ਹੈ ਤਾਂ ਥੱਲੇ ਫੋਨ ਨੰਬਰ 'ਤੇ ਹੈ ਨਾ ਸੰਪਰਕ ਕਰਕੇ ਆਉਣ।
ਫੋਨ ਕਰ ਲੈਣਾ ਬਾਈ।
ਅਤੇ ਬਾਈ ਸਮਝ ਲਓ ਜਿਹੜੀ ਦਵਾਈ ਹੈ ਉਹ ਸਮਝ ਲਓ ਜ਼ਿਆਦਾ ਮਹਿੰਗੀ ਤਾਂ ਨਹੀਂ ਹੈਗੀ, ਜਿਵੇਂ ਲੋਕ ਐਡੀ ਦੂਰੋਂ ਆਉਣ ਬਾਅਦ 'ਚ?
ਨਹੀਂ ਬਾਈ, ਕਿਰਾਇਆ ਭਾੜਾ ਜ਼ਿਆਦਾ ਲੱਗ ਜਾਂਦਾ, ਦਵਾਈ ਤਾਂ ਬਹੁਤ ਸਸਤੀ ਆ ਬਾਈ।
ਲਓ ਬਈ, ਬਾਈ ਕਹਿੰਦਾ ਉਰੇ ਆਉਣ ਦਾ ਕਿਰਾਇਆ ਭਾੜਾ ਵੀ ਜ਼ਿਆਦਾ ਹੋਊਗਾ, ਇੰਨੀ ਸਸਤੀ ਦਵਾਈ, ਉਹ ਤੋਂ ਸਸਤੀ ਤਾਂ ਦਵਾਈ ਪੈ ਜਾਂਦੀ ਹੈ।
ਹਾਂ, ਹਾਂਜੀ ਬਾਈ।
ਅਤੇ ਬਾਈ ਆਪਣਾ ਨੰਬਰ ਅਤੇ ਆਪਣੀ ਲੋਕੇਸ਼ਨ ਬੋਲ ਦਿਓ ਬਾਈ।
ਬਾਈ ਮੇਰਾ ਨੰਬਰ ਹੈ ਨੜਿਨਵੇਂ ਇੱਕ ਛਪੰਜਾ ਉਨਤਾਲੀ ਅੱਠ ਸੌ ਅਠਾਸੀ। ਪਿੰਡ ਮੇਰਾ ਛਾਹੜ ਆ ਬਾਈ, ਸੰਧੂ ਪੱਤੀ ਛੋਟਾ ਵਿਹੜਾ, ਨਾਲ ਮਸੀਤ ਲੱਗਦੀ ਆ ਬਾਈ ਮੇਰੇ ਘਰ ਦੇ, ਜਿੱਥੋਂ ਮਰਜ਼ੀ ਪੁੱਛ ਲਿਓ।
ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ ਹੈ ਨਾ, ਹੋ ਸਕਦਾ ਬਈ ਕਿਸੇ ਹੈ ਨਾ ਵਿਚਾਰੇ ਦਾ ਭਲਾ ਹੋ ਜਾਵੇ। ਤਾਂ thank you, ਧੰਨਵਾਦ।